ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸੰਗਰੂਰ ਦੀ ਲੜਾਈ ਜੋ ਲੋਕ ਸਭਾ ਦੀ ਹੈ, ਬਹੁਤ ਦਿਲਚਸਪ ਹੈ। ਸੁਖਪਾਲ ਸਿੰਘ ਖਹਿਰਾ ਆ ਗਿਆ ਤੇ ਭਗਵੰਤ ਮਾਨ ਤੇਰਾਂ ਜ਼ੀਰੋ ਜਿੱਤਣਾ ਚਾਹੁੰਦੇ ਨੇ। ਮੀਤ ਹੇਅਰ ਮੰਤਰੀ ਸਾਹਿਬ ਇੱਥੇ ਖੜੇ ਕੀਤੇ ਹੋਏ ਨੇ, ਲੇਕਿਨ ਸੁਖਪਾਲ ਖਹਿਰਾ ਬਹੁਤ ਹੀ ਖਿਡਾਰੀ ਬੰਦਾ ਹੈ, ਤਜਰਬੇਕਾਰ ਹੈ ਔਰ ਉਸ ਦੇ ਸਾਹਮਣੇ ਮੀਤ ਹੇਅਰ ਦਾ ਓਨਾ ਤਜਰਬਾ ਨਹੀਂ ਹੈ। ਔਰ ਦੂਜੀ ਗੱਲ ਇਹ, ਸੁਖਪਾਲ ਖਹਿਰਾ ਨੂੰ ਇਸ ਗੱਲ ਦੇ ਵਿੱਚ ਤਜਰਬਾ ਹੈ ਕਿ ਦੂਜਿਆਂ ਦੀਆਂ ਕਮੀਆਂ, ਦੂਜਿਆਂ ਦੀਆਂ ਜਿਹੜੀਆਂ ਵੀਕਨੈਸਸ ਨੂੰ ਕਿਵੇਂ ਉਜਾਗਰ ਕਰਨਾ ਹੈ ਤੇ ਉਹ ਸਬੂਤਾਂ ਸਮੇਤ ਪ੍ਰੈਸ ਕਾਨਫਰੰਸ ਕਰਕੇ ਲੋਕਾਂ ਸਾਹਮਣੇ ਸਬੂਤ ਰੱਖਦੇ ਨੇ, ਲੋਕਾਂ ਨੂੰ ਕਨਵਿੰਸ ਕਰਾਉਂਦੇ ਨੇ। ਭਾਵੇਂ ਕਿਸੇ ਕੋਠੀ ਦੱਬ- ਦੱਬਣ ਦੀ ਗੱਲ ਹੋਵੇ ਆਮ ਆਦਮੀ ਪਾਰਟੀ ਦੇ ਕਿਸੇ ਐਮਐਲਏ ਵੱਲੋਂ, ਭਾਵੇਂ ਕੋਈ ਹੋਰ ਗੱਲ ਹੋਵੇ। ਹੁਣ ਉਹ ਜਿਹੜੇ ਸਬੂਤ ਲੈ ਕੇ ਆਏ ਨੇ, ਇਹ ਬੜੇ ਅਹਿਮ ਨੇ। ਲੋਕ ਸਭਾ ਦੀ ਚੋਣ ਦੇ ਵਿੱਚ ਤਾਂ ਹੋਰ ਵੀ ਅਹਿਮ ਹੋ ਜਾਂਦੇ ਨੇ ਔਰ ਸੱਚਮੁੱਚ ਹੀ ਮੀਤ ਹੇਅਰ ਲਈ ਬਹੁਤ ਵੱਡੀ ਚੁਣੌਤੀ ਲੈ ਕੇ ਸੁਖਪਾਲ ਖਹਿਰਾ ਕੱਲ੍ਹ ਆ ਗਏ ਪ੍ਰੈਸ ਕਾਨਫਰੰਸ ਦੇ ਵਿੱਚ। ਕੀ ਉੱਥੇ ਹੋਇਆ, ਉਹ ਤੇ ਗੱਲ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜੋ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਗੱਲ ਇਹ ਹੈ ਕਿ ਸਿੱਧੂ ਮੂਸੇਵਾਲੇ ਦਾ ਕਤਲ ਸੱਚਮੁੱਚ ਹੀ ਸੰਗਰੂਰ ਸੀਟ ਤੇ ਲਗਾਤਾਰ ਅਸਰ ਪਾ ਰਿਹਾ ਹੈ। ਪਹਿਲਾਂ ਸਿਮਰਨਜੀਤ ਸਿੰਘ ਮਾਨ ਦੀ ਜਿੱਤ ਦੇ ਵਿੱਚ ਵੀ ਸਿੱਧੂ ਮੂਸੇਵਾਲਾ ਤੇ ਦੀਪ ਸਿੱਧੂ, ਦੋਨੇ ਸਿੱਧੂਆਂ ਦੇ ਕਤਲ ਨੇ ਕਾਫੀ ਰੋਲ ਪਲੇ ਕੀਤਾ ਸੀ। ਹੁਣ ਕੀ ਹੋਇਆ? ਹੁਣ ਇਹ ਹੋਇਆ ਕਿ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਸੁਖਪਾਲ ਸਿੰਘ ਖਹਿਰਾ ਨੇ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਿੱਧੂ ਮੂਸੇਵਾਲੇ ਦੇ ਕਤਲ ਕਾਂਡ ਦੇ ਵਿੱਚ ਇੱਕ ਚਾਰਜ ਸ਼ੀਟਡ ਬੰਦਾ ਹੈ, ਇੱਕ ਉਹ ਬੰਦਾ ਹੈ ਜਿਹੜਾ ਦੋਸ਼ੀ ਹੈ। ਜਿਹੜੀ ਐਫ ਆਈ ਆਰ ਲਿਖਾਈ ਗਈ ਸੀ ਬਲਕੌਰ ਸਿੰਘ ਸਿੱਧੂ ਵੱਲੋਂ, ਸਿੱਧੂ ਮੂਸੇਵਾਲੇ ਦੇ ਪਿਤਾ ਵੱਲੋਂ, ਉਸ ਐਫ ਆਈ ਆਰ ਦੇ ਵਿੱਚ ਇੱਕ ਨਾਮ ਹੈ ਜੀਤਮ ਜੀਵਨ ਜੋਤ ਸਿੰਘ ਦਾ। ਇਹ ਜਿਹੜਾ ਜੀਵਨ ਜੋਤ ਹੈ, ਇਹ ਮੀਤ ਹੇਅਰ ਦਾ ਮਿੱਤਰ ਹੈ ਔਰ ਮੀਤ ਹੇਅਰ ਜਿਹੜਾ ਹੈ ਉਹਦੇ ਵਿਆਹ ਦੇ ਵਿੱਚ ਵੀ ਗਿਆ ਸੀ, ਉਹਦੀਆਂ ਫੋਟੋਆਂ ਦਿਖਾਤੀਆਂ, ਉਹਦੇ ਚੋਣ ਪ੍ਰਚਾਰ 'ਚ ਵੀ ਲਗਾਤਾਰ ਜੀਵਨ ਜੋਤ ਹੈ, ਇਹ ਸਬੂਤ ਵੀ ਦੇਤੇ ਸੁਖਪਾਲ ਸਿੰਘ ਖਹਿਰਾ ਨੇ। ਕੱਲਾ ਇੱਥੇ ਤੱਕ ਨਹੀਂ, ਕੱਲੇ ਵਿਆਹ ਦੀਆਂ ਨਹੀਂ ਜਾਂ ਇਹ ਸਬੂਤ ਨਹੀਂ ਦਿੱਤੇ ਕਿ ਜੀ ਉਹ ਮੀਤ ਹੇਅਰ ਦੇ ਚੋਣ ਪ੍ਰਚਾਰ 'ਚ ਹੈ। ਜਿਹੜੇ ਸਭ ਤੋਂ ਖਤਰਨਾਕ ਸਬੂਤ ਨੇ, ਉਹ ਤਾਂ ਇਹ ਨੇ ਕਿ ਸੁਖਪਾਲ ਸਿੰਘ ਖਹਿਰਾ ਨੇ ਐਫ ਆਈ ਆਰ the copy ਦਿਖਾਤੀ ਪ੍ਰੈਸ ਨੂੰ, ਲੋਕਾਂ ਨੂੰ। ਪ੍ਰੈਸ ਨੂੰ ਦਿਖਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਉਹਨੇ ਜਨਤਾ ਦੀ ਕਚਹਿਰੀ 'ਚ ਰੱਖਤਾ, ਲੋਕਾਂ ਨੂੰ ਦਿਖਾਤਾ। ਔਰ ਕਮਾਲ ਇੱਕ ਹੋਰ ਹੈ ਉਹਦੇ ਵਿੱਚ, ਜੀਵਨ ਜੋਤ ਦਾ ਨਾਂ ਤਾਂ ਹੈ ਹੀ, ਜਿਹੜੀ ਐਫ ਆਈ ਆਰ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਲਿਖਾਈ ਸੀ, ਉੱਥੇ ਇੱਕ ਪੁਲਿਸ ਦੀ ਟਿੱਪਣੀ ਵੀ ਹੈ ਉਹਦੇ ਪਿੱਛੇ, ਉਹਦੇ 'ਚ ਲਿਖਿਆ ਗ੍ਰਿਫਤਾਰੀ ਬਾਕੀ ਹੈ, ਮਤਲਬ ਇਹਨੂੰ ਗ੍ਰਿਫਤਾਰ ਹਾਲੇ ਕੀਤਾ ਨਹੀਂ ਗਿਆ। ਇਹਨੇ ਇੱਕ ਹੋਰ ਵੱਡਾ ਸਵਾਲ ਖੜਾ ਕਰਤਾ ਕਿ ਜੀਵਨ ਜੋਤ ਜਿਹੜਾ ਐਫ ਆਈ ਆਰ ਵਿੱਚ ਨਾਂ ਹੈ, ਜਿਹਦੇ ਚ ਪੁਲਿਸ ਕਹਿੰਦੀ ਹੈ ਭਗੌੜਾ ਹੈ, ਜਿਹਨੂੰ ਹਾਲੇ ਤੱਕ ਫੜਿਆ ਨਹੀਂ ਗਿਆ, ਉਹ ਕਿਉਂ ਬਾਹਰ ਹੈ? ਉਹ ਕਿਹਦੀ ਮਦਦ ਨਾਲ ਬਾਹਰ ਹੈ? ਪੁਲਿਸ ਤੇ ਕਿਹਦਾ ਦਬਾਅ ਹੈ? ਪੁਲਿਸ ਕਿਉਂ ਨਹੀਂ ਫੜਦੀ? ਇੱਥੇ ਆ ਕੇ ਫੇਰ ਮੀਤ ਹੇਅਰ ਫਸਦੇ ਨੇ। ਮੀਤ ਹੇਅਰ ਦੇ ਦਬਾਅ ਕਾਰਨ ਇੱਕ ਮੰਤਰੀ ਸਿੱਧੂ ਮੂਸੇਵਾਲੇ ਦੇ ਕਤਲ ਦੇ ਵਿੱਚ ਜਿਹੜਾ ਬੰਦਾ ਸ਼ਾਮਲ ਹੈ ਉਹਨੂੰ ਬਾਹਰ ਰੱਖਿਆ ਹੋਇਆ, ਉਹਨੂੰ ਨਹੀਂ ਫੜਨ ਦਿੰਦੀ ਦਿੰਦਾ ਮੰਤਰੀ। ਇਹ ਗੱਲ ਸਿੱਧੇ ਜਾਂ ਸਿੱਧੇ ਤੌਰ ਤੇ ਸੁਖਪਾਲ ਖਹਿਰਾ ਨੇ ਲੋਕਾਂ ਸਾਹਮਣੇ ਰੱਖਤੀ। ਮਤਲਬ ਕਿ ਉਹ ਇਹ ਕਹਿ ਰਿਹਾ ਕਿ ਦੇਖੋ ਇਹ ਬੰਦਾ ਚਾਰਜ ਸ਼ੀਟਡ ਹੈ, ਪੁਲਿਸ ਕਹਿੰਦੀ ਹੈ ਇਹ ਇਹ ਜਿਹੜਾ ਇਹਦੀ ਗ੍ਰਿਫਤਾਰੀ ਬਾਕੀ ਹੈ, ਇਹ ਮੀਤ ਹੇਅਰ ਦੇ ਨਾਲ ਹੈ, ਮੀਤ ਹੇਅਰ ਦੇ ਵਿਆਹ 'ਚ ਫੋਟੋ ਦੇਖ ਲਓ, ਮੀਤ ਹੇਅਰ ਦਾ ਚੋਣ ਪ੍ਰਚਾਰ ਕਰ ਰਿਹਾ। ਹੁਣ ਕੀ ਕੀਤਾ ਉਹਨੇ? ਹੁਣ ਸੁਖਪਾਲ ਸਿੰਘ ਖਹਿਰਾ ਸਾਹਿਬ ਕਹਿੰਦੇ ਕਿ ਮੀਤ ਹੇਅਰ ਜਵਾਬ ਦੇਵੇ। ਹੁਣ ਮੀਤ ਹੇਅਰ ਕੀ ਜਵਾਬ ਦੇਊ, ਕਿਵੇਂ ਦੇਊ? ਕਿਉਂਕਿ ਜਿਹੜੇ ਸਬੂਤ ਨੇ ਉਹ ਤਾਂ ਮੂੰਹੋਂ ਬੋਲਦੇ ਨੇ। ਅੱਜ ਕੱਲ ਮੀਡੀਆ ਦਾ ਯੁੱਗ ਹੈ, ਸਬੂਤਾਂ ਨੂੰ ਉਸ ਤਰੀਕੇ ਨਾਲ ਨਕਾਰਨਾ ਬਹੁਤ ਔਖਾ ਹੁੰਦਾ। ਤੋ ਇਹ ਗੱਲ ਆ ਕਿ ਹੁਣ ਕੱਲਾ ਇਹ ਨਹੀਂ ਕਿ ਮੀਤ ਹੇਅਰ ਫਸਦਾ, ਇਹਦੇ ਤਾਂ ਭਗਵੰਤ ਮਾਨ ਦੀ ਸਾਰੀ ਸਰਕਾਰ ਕਚਹਿਰੀ ਚ ਆ ਗਈ। ਮਾਨ ਸਾਹਿਬ ਕਚਹਿਰੀ ਚ ਇਸ ਕਰਕੇ ਆਉਂਦੇ ਨੇ, ਇੱਕ ਤਾਂ ਉਹਨਾਂ ਦਾ ਹਲਕਾ ਹੈ, ਦੂਜੇ ਪਾਸੇ ਉਹ ਬੰਦੇ ਨੂੰ ਪੁਲਿਸ ਫੜ ਨਹੀਂ ਰਹੀ। ਇੱਕ ਪਾਸੇ ਤਾਂ ਕਹਿੰਦੇ ਨੇ ਅਸੀਂ ਕੇਸ ਚਲਾ ਰਹੇ ਹਾਂ, ਅਸੀਂ ਸਭ ਕੁਝ ਕਰ ਰਹੇ ਹਾਂ, ਤੇ ਬਲਕੌਰ ਸਿੰਘ ਸਿੱਧੂ ਇਹਦਾ ਮਤਲਬ ਠੀਕ ਕਹਿ ਰਿਹਾ ਕਿ ਉਹਦੇ ਉਹਨੂੰ ਇਨਸਾਫ ਨਹੀਂ ਮਿਲ ਰਿਹਾ ਆਪਦੇ ਪੁੱਤ ਦਾ। ਤੇ ਜੇ ਉਹਦੇ ਬੰਦੇ ਨਹੀਂ ਫੜੇ ਜਾ ਰਹੇ ਤੇ ਉਹ ਚੋਣ ਪ੍ਰਚਾਰ ਕਰ ਰਹੇ ਨੇ, ਸ਼ਰੇਆਮ ਪੁਲਿਸ ਕਹਿ ਰਹੀ ਹੈ ਕਿ ਉਹਦੇ ਜਿਹੜਾ ਹੈ ਇਹਦੀ ਗ੍ਰਿਫਤਾਰੀ ਬਾਕੀ ਹੈ, ਗ੍ਰਿਫਤਾਰੀ ਕਿਉਂ ਨਹੀਂ ਆ ਰਹੀ? ਇਹ ਜਿਹੜੀ ਹੈ ਉਹ ਤਾਂ ਬੰਦਾ ਚੋਣ ਮੁਹਿੰਮ ਵਿੱਚ ਤੁਰਿਆ ਫਿਰਦਾ, ਉਹ ਤਾਂ ਮੀਤ ਹੇਅਰ ਦੇ ਨਾਅਰੇ ਲਾਉਂਦਾ, ਉਹ ਤਾਂ ਕਹਿੰਦਾ ਕਿ ਤੁਸੀਂ ਮੀਤ ਹੇਅਰ ਨੂੰ ਵੋਟ ਪਾ ਕੇ ਜਿਤਾਓ ਤੇ ਮਾਨ ਸਾਹਿਬ ਦੇ ਹੱਥ ਜਿਹੜੇ ਸਟਰੋਂਗ ਕਰੋ ਤਾਂ ਕਿ ਉਹ ਜਾਣ ਔਰ ਉੱਥੋਂ ਫੰਡ ਲੈ ਕੇ ਆਉਣ। ਜਿਹੜੀਆਂ ਗੱਲਾਂ ਕਰਦੇ ਹੁੰਦੇ ਨੇ ਸਾਰੀਆਂ ਗੱਲਾਂ ਉਹ ਕਰ ਰਿਹਾ। ਤੇ ਹੁਣ ਸਵਾਲ ਤਾਂ ਇਹ ਹੈ ਕਿ ਮੀਤ ਹੇਅਰ ਸਵਾਲਾਂ 'ਚ ਹੈ, ਪੰਜਾਬ ਸਰਕਾਰ ਸਵਾਲਾਂ 'ਚ ਹੈ। ਔਰ ਅਗਲੀ ਗੱਲ ਇਹ ਹੈ ਕਿ ਸੁਖਪਾਲ ਸਿੰਘ ਖਹਿਰੇ ਦਾ ਇਹ ਸਟ੍ਰੋਕ ਦੇਖੋ, ਇਹ ਇਲੈਕਸ਼ਨ ਹੈ, ਇਸ ਚੋਣ ਦੇ ਵਿੱਚ ਹਰ ਹੀਲਾ ਬੰਦਾ ਵਰਤਦਾ ਹੈ। ਮੈਂ ਨਹੀਂ ਕਹਿੰਦਾ ਕਿ ਜਿਹੜਾ ਹੈ ਇਹਦੇ 'ਚ ਝੂਠ ਜ਼ਬਾਨ ਘੱਟ ਬੋਲਿਆ ਜਾਂਦਾ, ਪਰ ਜਦੋਂ ਗੱਲਾਂ ਸਬੂਤਾਂ ਦੇ ਆਧਾਰ ਤੇ ਹੋਣ ਫਿਰ ਦੂਜੇ ਪਾਸੇ ਵਿਰੋਧੀ ਨੂੰ ਜਵਾਬ ਦੇਣਾ ਮੁਸ਼ਕਲ ਹੋ ਜਾਂਦਾ ਹੈ। ਹੁਣ ਲੋਕਾਂ ਦੇ ਸਾਹਮਣੇ ਕੇਸ ਆ ਗਿਆ, ਹੁਣ ਜਵਾਬ ਤਾਂ ਲੋਕਾਂ ਦੇ ਸਾਹਮਣੇ ਜਦੋਂ ਸਬੂਤ ਰੱਖਤੇ ਇਹਦਾ ਜਵਾਬ ਦੇਣਾ ਬਣਦਾ ਮੀਤ ਹੇਅਰ ਨੂੰ। ਤੇ ਮੀਤ ਹੇਅਰ ਕੀ ਜਵਾਬ ਦੇਗਾ? ਮੀਤ ਹੇਅਰ ਤੋਂ ਸਵਾਲ ਕੀਤਾ ਉਹਨਾਂ ਨੇ ਕਿ ਤੁਸੀਂ ਜਵਾਬ ਦਿਓ, ਤੁਸੀਂ ਘੇਰੇ 'ਚ ਸਪਸ਼ਟੀਕਰਨ ਦਿਓ, ਤੁਸੀਂ ਕਹੋ ਜੀ ਇਹ ਬੰਦਾ ਮੇਰੇ ਵਿਆਹ 'ਚ ਆਇਆ ਜਾਂ ਨਹੀਂ ਆਇਆ, ਆਇਆ ਤਾਂ ਸਬੂਤ ਪਿਆ, ਇਹ ਤੁਹਾਡਾ ਚੋਣ ਪ੍ਰਚਾਰ ਕਰ ਰਿਹਾ ਤਾਂ ਕਿਸ ਕਪੈਸਿਟੀ 'ਚ ਕਰ ਰਿਹਾ, ਪੁਲਿਸ ਇਹਨੂੰ ਕਿਉਂ ਨਹੀਂ ਫੜ ਰਹੀ?
ਸਵਾਲ ਤਾਂ ਹੈ ਨਾ। ਸੋ ਇਹ ਚੋਣ ਹੈ, ਚੋਣ ਦੇ ਵਿੱਚ ਤਾਂ ਇਹ ਹੁੰਦਾ ਹੈ ਕਿ ਵਿਰੋਧੀ ਧਿਰ ਦੇ ਬੰਦਿਆਂ ਦਾ ਲੋਕ ਪੋਤੜੇ ਤੱਕ ਫੋਲ ਦਿੰਦੇ ਨੇ, ਇਹ ਸਮਝ ਲਓ। ਫਿਰ ਗਾਂਹ ਸਾਹਮਣੇ ਖੜਾ ਹੈ ਸੁਖਪਾਲ ਸਿੰਘ ਖਹਿਰਾ, ਜਿਹਦਾ ਇਹ ਵੀ ਤਜਰਬਾ, ਹੁਣ ਤਾਂ ਜੇਲ੍ਹ 'ਚ ਜਾ ਕੇ ਹੋਰ ਵੀ ਤਜਰਬਾ ਹੈ। ਨਵੇਂ ਨਵੇਂ ਜ਼ਖਮ ਇਸ ਕਰਕੇ ਵੀ ਨੇ, ਅੱਲੇ ਨੇ ਹਾਲੇ ਜ਼ਖਮ, ਜਿਸ ਤਰੀਕੇ ਨਾਲ ਸੁਖਪਾਲ ਖਹਿਰਾ ਨੂੰ ਮਾਨ ਸਰਕਾਰ ਨੇ ਗ੍ਰਿਫਤਾਰ ਕੀਤਾ ਸੀ, ਪੱਗ ਵੀ ਨਹੀਂ ਬੰਨ੍ਹਣ ਦਿੱਤੀ ਸੀ। ਉਹ ਤਾਂ ਜ਼ਮਾਨਤ ਤੇ ਬਾਹਰ ਆਇਆ ਤੇ ਉਹਦੇ ਨਾਲ ਘੱਟ ਤਾਂ ਕੀਤੀ ਨਹੀਂ। ਇਸ ਕਰਕੇ ਫਿਰ ਉਸੇ ਪਾਰਟੀ ਦਾ ਬੰਦਾ ਹੋਵੇ ਤੇ ਉਹਨਾਂ ਦਾ ਨੇਤਾ ਹੋਵੇ, ਵਿਰੋਧੀ ਧਿਰ ਦਾ ਨੇਤਾ ਹੋਵੇ, ਔਰ ਜਿਸ ਨੇ ਸਭ ਤੋਂ ਜ਼ਿਆਦਾ ਜੇ ਕੋਈ ਵਿਰੋਧ ਕੀਤਾ ਸੀ ਬਿਕਰਮ ਮਜੀਠੀਆ ਤੋਂ ਜਦੋਂ ਕੇਜਰੀਵਾਲ ਨੇ ਮਾਫੀ ਮੰਗੀ ਸੀ, ਤੇ ਸੁਖਪਾਲ ਖਹਿਰਾ ਸੀ। ਔਰ ਇੱਕ ਗੱਲ ਮੰਨਣੀ ਪਊਗੀ ਸੁਖਪਾਲ ਖਹਿਰੇ ਦੀ, ਜਿੰਨਾ ਚਿਰ ਇਹ ਵਿਰੋਧੀ ਧਿਰ ਦਾ ਨੇਤਾ ਰਿਹਾ, ਇਸ ਨੇ ਬੜੇ ਜ਼ੋਰਦਾਰ ਢੰਗ ਨਾਲ ਅ, ਜਿਹੜੀ ਹੈ ਆਵਾਜ਼ ਉਠਾਈ ਲੋਕਾਂ ਦੀ। ਇੱਕ ਜਿਹੜੀ ਵਿਰੋਧੀ ਧਿਰ ਦੀ ਭੂਮਿਕਾ ਹੁੰਦੀ ਹੈ, ਮੈਂ ਉਦੋਂ ਇੰਟਰਵਿਊ ਕੀਤਾ ਸੀ ਸੁਖਪਾਲ ਸਿੰਘ ਖਹਿਰਾ ਨੂੰ ਜਦੋਂ ਇਹ ਵਿਰੋਧੀ ਧਿਰ ਦਾ ਨੇਤਾ ਸੀ, ਮੈਂ ਉਦੋਂ ਵੀ ਕਿਹਾ ਸੀ ਕਿ ਬਹੁਤ ਮਿਹਨਤ ਕਰ ਰਿਹਾ ਹੈ ਔਰ ਵਿਰੋਧੀ ਧਿਰ ਦੇ ਨੇਤਾ ਦੇ ਤੌਰ ਤੇ ਜਿਵੇਂ ਇੱਕ ਬੰਦੇ ਨੂੰ ਵਿਚਰਨਾ ਚਾਹੀਦਾ ਹੈ, ਉਵੇਂ ਵਿਚਰ ਰਿਹਾ ਹੈ। ਹਾਲਾਂਕਿ ਹੁਣ ਜਿਹੜੀ ਪਾਰਟੀ 'ਚ ਹੈ ਤੇ ਉਹਦੇ 'ਚ ਕਦੇ-ਕਦੇ ਹੈਰਾਨੀ ਹੁੰਦੀ ਹੈ, ਪ੍ਰਤਾਪ ਸਿੰਘ ਬਾਜਵਾ ਥੋੜ੍ਹੇ ਬਹੁਤੇ ਬਿਆਨਬਾਜ਼ੀ ਕਰਦੇ ਨੇ, ਪਰ ਉਸ ਤਰ੍ਹਾਂ ਨਹੀਂ ਜਿਵੇਂ ਮੁੱਖ ਮੰਤਰੀ ਦੇ ਬਿਲਕੁਲ ਪੈਰਲਲ ਰਹਿ ਕੇ ਕੰਮ ਕਰਨਾ ਹੁੰਦਾ ਵਿਰੋਧੀ ਧਿਰ ਦੇ ਨੇਤਾ ਨੇ, ਜਦੋਂ ਉਹ ਪਾਰਟੀ 'ਚ ਇਸ ਪੋਜੀਸ਼ਨ 'ਚ ਹੁੰਦੇ ਨੇ। ਵੈਸੇ ਵੀ ਕੈਬਨਿਟ ਰੈਂਕ ਦਿੱਤਾ ਜਾਂਦਾ ਹੈ, ਉਹ ਉਸ ਮਸਲੇ 'ਚ ਅਣਥੱਕ ਹੋਣਾ ਚਾਹੀਦਾ ਬੰਦੇ ਨੂੰ, ਲਗਾਤਾਰ ਜਿਹੜੇ ਇਹ ਗੱਲ ਕਰਨੀ ਚਾਹੀਦੀ ਹੈ। ਵੈਸੇ ਵੀ ਇਸ ਤਰ੍ਹਾਂ ਦੀ ਜਦੋਂ ਹਨੇਰੀ ਚੱਲਦੀ ਹੋਵੇ ਤੇ ਉਸ ਤਰ੍ਹਾਂ ਇਹ ਭਲਥ ਜਿੱਤਿਆ ਤੇ ਸਾਹਮਣੇ ਜਗੀਰ ਕੌਰ ਵਰਗੀ ਨੂੰ ਹਰਾਉਣਾ, ਇਹ ਵੀ ਕੋਈ ਛੋਟੀ ਗੱਲ ਨਹੀਂ। ਸੋ ਸੁਖਪਾਲ ਸਿੰਘ ਖਹਿਰਾ ਸੰਗਰੂਰ ਦੇ ਵਿੱਚ ਆਪਣੀ ਤਾਕਤ ਲਗਾਤਾਰ ਵਧਾ ਰਿਹਾ ਹੈ, ਮੈਂ ਕਹਿ ਸਕਦਾ। ਤੇ ਜਿਹੜੇ ਕਹਿ ਰਹੇ ਸੀ ਕਿ ਸਾਡੀ ਆਪਣੀ ਸੀਟ ਹੈ, ਜਿਹਦੇ ਨੌਂ ਐਮਐਲਏ ਨੇ, ਤੇ ਉਹ ਐਮਐਲਏ ਜਿਹੜੇ ਮੀਤ ਹੇਅਰ ਦੀ ਮਦਦ ਕਰ ਰਹੇ ਨੇ, ਉਹਨਾਂ ਨੂੰ ਹੁਣ ਇੱਕ ਬੜੀ ਕਸੂਤੀ ਸਥਿਤੀ ਦੇ ਵਿੱਚ ਜਿਹੜਾ ਹੈ ਫਸਾ ਦਿੱਤਾ ਹੈ ਸੁਖਪਾਲ ਸਿੰਘ ਖਹਿਰਾ ਨੇ ਇਹ ਸਬੂਤ ਦੇ ਕੇ, ਇਹ ਪ੍ਰੈਸ ਕਾਨਫਰੰਸ ਕਰਕੇ। ਤੇ ਲੱਗਦਾ ਹੈ ਕਿ ਜੇ ਗੱਲ ਸੱਚ ਨਹੀਂ ਤਾਂ ਝੁਠਲਾਉਣਾ ਚਾਹੀਦਾ ਮੀਤ ਹੇਅਰ ਨੂੰ, ਲੋਕਾਂ ਸਾਹਮਣੇ ਗੱਲ ਸਹੀ ਕਰਕੇ ਦੱਸਣੀ ਚਾਹੀਦੀ ਹੈ, ਸਪਸ਼ਟੀਕਰਨ ਦੇਣਾ ਚਾਹੀਦਾ ਹੈ, ਨਹੀਂ ਤਾਂ ਸ- ਮੀਤ ਹੇਅਰ ਨੂੰ ਇਹਦਾ ਨੁਕਸਾਨ ਹੋਏਗਾ। ਹੁਣ ਇਸ ਵੀਡੀਓ 'ਚ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।